ਰਹੇ ਗੰਦੇ ਨਾਲੇ ਯਾਨੀ ਕਿ ਬੁੱਢਾ ਦਰਿਆ ਨੂੰ ਲੈ ਕੇ Aam Aadmi Party ਦੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਅਨੋਖਾ ਪ੍ਰਦਰਸ਼ਨ ਕੀਤਾ ਹੈ। ਗੰਦੇ ਨਾਲੇ ਦੇ ਵਿੱਚ ਕਿਸ਼ਤੀ ਚਲਾਈ ਹੈ। ਹੁਣ ਤੱਕ ਦੀ ਗੰਦੇ ਨਾਲੇ ਨੂੰ ਸਾਫ਼ ਕਰਨ ਵਾਲੀ ਕੰਪਨੀ ਦੇ ਅਤੇ ਅਧਿਕਾਰੀਆਂ ਉੱਤੇ ਆਰੋਪ ਵੀ ਲਗਾਏ ਨੇ। ਉਹਨਾਂ ਕਿਹਾ ਹੈ ਕਿ ਪੰਜਾਬ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਸ ਵਾਰ ਇਸ ਦੇ ਨਾਲ ਜੁੜੇ ਮੁੱਦੇ ਜੁੜੇ ਨੇ ਚੁੱਕੇ ਜਾਣਗੇ।
ਦੇਖੋ, ਗੱਲ ਇਹ ਆ, ਜੋ ਸਾਡੇ ਅਫਸਰ ਜਿਨ੍ਹਾਂ ਨੂੰ ਸਾਡੀ ਸਰਕਾਰ ਤਨਖਾਹ ਦਿੰਦੀ ਆ ਲੱਖਾਂ ਰੁਪਈਆ, ਉਹ ਇਸ ਕਰਕੇ ਦਿੰਦੀ ਆ ਵੀ ਅਸੀਂ ਗੁੱਡ ਗਵਰਨੈਂਸ ਦਾ ਕੰਮ ਕਰੀਏ, ਲੋਕਾਂ ਨੂੰ ਉਹਨਾਂ ਦੀ ਸਿਹਤ ਵਾਸਤੇ। ਜੋ ਇਹ ਬੁੱਢੇ ਨਾਲੇ ਦੇ ਉੱਤੇ ਮੇਰਾ ਸਾਰੇ ਪੰਜਾਬ ਦੇ ਲੋਕਾਂ ਵਾਸਤੇ ਇਹ ਅੱਜ ਇੱਕ ਸਿਹਤ ਜਿਹੜਾ ਸਾਡਾ Aam Aadmi Party ਦਾ ਮੇਨ ਮਤਲਬ ਆ ਲੋਕਾਂ ਨੂੰ ਅੱਛੇ ਸਿਹਤਮੰਦ ਪੰਜਾਬ ਬਣਾਉਣਾ। ਜਦੋਂ ਮੈਂ ਪਿਛਲੀ ਵਾਰ ਵੀ ਦੇਖਿਆ, ਮੈਂ ਨਾਕਾਮ ਰਿਹਾ ਇਹਨਾਂ ਅਫਸਰਾਂ ਦੇ ਕਾਰਨ। ਅੱਜ ਉਹਨਾਂ ਦੀ ਦੂਜੀ ਨੈਗਲੀਜੈਂਸੀ ਕੱਢ ਕੇ ਅਫਸਰਾਂ ਦੀ ਮੈਂ ਪੋਲੂਸ਼ਨ ਬੋਰਡ ਔਰ ਸੀਵਰੇਜ ਬੋਰਡ, ਇਹ ਦੋ ਡਿਪਾਰਟਮੈਂਟ ਜੋ ਕਿ ਇਸ ਟਾਈਮ ਬੁੱਢੇ ਨਾਲੇ ਨੂੰ ਗੰਦੇ ਨਾਲੇ 'ਚ ਤਬਦੀਲ ਕਰਨ ਦਾ ਜੋ ਸਭ ਤੋਂ ਵੱਡੀ ਅਹਿਮ ਭੂਮਿਕਾ ਇਹਨਾਂ ਦੋਨਾਂ ਡਿਪਾਰਟਮੈਂਟਾਂ ਨੇ ਨਿਭਾਈ ਆ ਟਿਕਾ ਕੇ। ਆ ਮੈਂ ਹੁਣ ਆ ਦੇਖੋ, ਦਿੱਲੀ ਦੀ ਫਰਮ ਆ ਗ੍ਰਾਸੀਮ ਤੇ ਅੱਗੋਂ ਇਹਨਾਂ ਦੀ ਕੰਪਨੀ ਹੈਗੀ ਆ JM Enviro Lab। JM Enviro Lab ਇਹਨਾਂ ਦੀ ਕੰਪਨੀ ਦਾ ਨਾਮ ਆ ਔਰ ਜਿਹੜੇ ਟੈਕਨੀਸ਼ੀਅਨ ਨਾਲ ਨੇ, क्या नाम आपका?
ਵਿਜੇਸ਼।
ब्रजेश जी। ये इतने सुबह से लगे हुए हैं। ये ਆ ਮੀਟਰ ਵੱਲ ਚਾਨਣਾ ਪਾਓ।
ਹਾਂਜੀ।
ਆ ਕੀ ਗੱਲ, ਸਾਡੀਆਂ ਸਰਕਾਰਾਂ ਤਨਖਾਹ ਨਹੀਂ ਦਿੰਦੀਆਂ ਇਹਨਾਂ ਨੂੰ? ਕੀ ਇੱਕ ਤੁਸੀਂ ਕਰੋੜਾਂ ਦੇ 650 ਕਰੋੜ ਦਾ ਐਸਟੀਮੇਟ ਬਣਾ ਲਿਆ, ਇੱਕ ਵਾਟਰ ਵੈਲੋਸਿਟੀ ਜਿਹਨੂੰ ਪਾਣੀ ਦੇ ਬਹਾਵ ਦਾ ਆਪਾਂ ਕਹਿੰਦੇ ਹਾਂ, ਬਹਾਵ ਕਿੱਧਰ ਨੂੰ ਜਾਂਦਾ, ਜਿੱਥੇ ਇਹਦਾ ਐਂਡ ਆ, ਜਿੱਥੇ ਪਾਣੀ ਦਾ ਗਿਰਨਾ, ਕੀ ਸਾਨੂੰ ਉਹਦੀ ਮੈਜ਼ਰਮੈਂਟ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਸਮਝੀ? ਇੱਕ ਆ 2 ਲੱਖ ਰੁਪਈਆ ਅਸੀਂ ਆਪਣੀ ਜੇਬ 'ਚ ਫੇਰ ਲਾਇਆ।
ਹਾਂਜੀ।
ਸਰਕਾਰ ਦੇ ਅਸੀਂ ਬੋਝ ਨਹੀਂ ਪਾਇਆ ਆਪਣੇ ਕੋਲੋਂ, ਤਾਂ ਕਿ ਵੀ ਅਸੀਂ ਸਰਕਾਰ ਦੇ ਖਜ਼ਾਨੇ 'ਚ ਐਸੇ ਜਿਹੜੇ ਖਰਚੇ ਆ ਅਸੀਂ ਨਹੀਂ ਪਾਉਣੇ, ਅਸੀਂ ਆਪਣੇ ਕੋਲੋਂ ਕਰਾਂਗੇ।
ਹਾਂਜੀ।
ਉਸ ਕੜੀ ਕਿਉਂਕਿ ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਾਡੀ ਵੀ ਡਿਊਟੀ ਬਣਦੀ ਆ ਵੀ ਹਰ ਚੀਜ਼ ਖਜ਼ਾਨੇ ਚੋਂ ਨਹੀਂ ਕੱਢਣੀ ਹੈ। ਸਾਡੀਆਂ ਤਨਖਾਹਾਂ ਦਿੰਦੀ ਹੈ ਸਰਕਾਰ ਸਾਨੂੰ, ਅਸੀਂ ਉਹਨਾਂ ਚੋਂ ਵੀ ਖਰਚ ਸਕਦੇ ਹਾਂ ਆਪਣੇ ਭੱਤੇ ਚੋਂ, ਰਾਈਟ? ਉਹਦੇ ਵਿੱਚ ਅਸੀਂ ਮੈਜ਼ਰਮੈਂਟ ਕੀਤੀ ਹੈ ਤਿੰਨ ਜਗ੍ਹਾ ਤੇ। ਅਸੀਂ ਪੁਲੀ ਦਾ ਤੁਸੀਂ ਦੇਖੋ, ਮੈਂ ਖੁਦ ਉੱਥੇ ਬੇਹੋਸ਼ ਹੋਣ ਵਾਲਾ ਹੋ ਗਿਆ, ਇੰਨੀ ਸਮੈਲ, ਇੰਨਾ ਗੰਦਾ ਪਾਣੀ, ਆਬੋ ਹਵਾ ਖਰਾਬ। ਔਰ ਇਹ ਸੁਣ, ਮੈਂ ਦੱਸਦਾ, ਇਹ ਉਹ ਗੰਦਾ, ਇਹ ਉਹ ਪਾਣੀ ਆ ਜਿਹੜਾ ਤਿੰਨੋਂ ਐਸਟੀਪੀਆਂ ਚ ਹੋ ਕੇ ਜਮਾਲਪੁਰ, ਤੁਹਾਡਾ ਹੈਬੋਵਾਲ ਆ ਜਿਹੜਾ ਬੱਲੋਕੇ 703 ਐਮਐਲਡੀ ਦਾ ਜਿਹੜਾ ਪਾਣੀ ਕਹਿੰਦੇ ਨੇ ਅਸੀਂ ਟ੍ਰੀਟਮੈਂਟ ਕਰਾ ਕੇ ਬੁੱਢੇ ਨਾਲੇ ਚ ਪਾਉਂਦੇ ਆ। ਆਹ ਦੇਖ ਲਓ ਹਾਲ, ਇੱਥੇ ਡਿੱਗਦਾ ਬੁੱਢੇ ਨਾਲੇ ਦਾ ਪਾਣੀ ਆ। ਇੱਥੇ 1600 ਐਮਐਲਡੀ ਦਾ ਤਾਂ ਆ ਮੈਜ਼ਰਮੈਂਟ ਆ ਲੋ ਕੱਢੀ ਹੋਈ ਪੈਨ ਦੇ ਨਾਲ।
ਸਰ, ਆਹੀ ਗੱਲ ਪ੍ਰਸ਼ਾਸਨ।
ਦੇਖੋ, ਜਿਹੜਾ ਵੀ ਅਫਸਰ ਕਹਿੰਦਾ ਮੇਰੇ ਸਾਹਮਣੇ ਬਿਠਾ ਦਿਓ, ਜੇ ਮੈਂ ਗਲਤ ਹੋਊਂਗਾ, ਮੈਂ ਰਿਜ਼ਾਈਨ ਦੇ ਦੂੰਗਾ ਉਦੋਂ ਹੀ। ਨਹੀਂ ਤਾਂ ਜਿੰਨੀ ਉਹ ਨੌਕਰੀ ਦੇ ਵਿੱਚ ਉਹਨੇ ਸਰਕਾਰ ਦੀ ਚ ਇੱਥੇ ਦਾ ਕੀਤਾ, ਤਨਖਾਹ ਲਿੱਤੀ ਆ, ਪਲੱਸ ਜੋ ਲੋਕਾਂ ਦਾ ਨੁਕਸਾਨ ਹੋਇਆ, ਫਿਰ ਉਹ ਜ਼ਿੰਮੇਵਾਰ ਹੋਊਗਾ।
ਤਨਖਾਹ ਲਿੱਤੀ ਹੈ,
ਤੇ ਹੁਣ ਕਿੰਨਾ ਪਾਣੀ ਮੇਜਰ ਕੀਤਾ ਗਿਆ ਅੱਜ?
1600 MLD ਤੋਂ 1700 MLD। ਹਾਂਜੀ, ਬਤਾਈਏ ਜੀ, ਇਤਨਾ ਹੀ ਹੈ ਟੋਟਲ ਮਿਲਾ ਕੇ?
ਹਾਂਜੀ।
511, 435 और कितना हो गया? 1600 कितना हो गया? ये हो गया ਟੋਟਲ ਵੈਲੋਸਿਟੀ 1470, 1470 MLD ਦਾ। ਜੇ ਮਾਨਯੋਗ ਸਪੀਕਰ ਸਾਨੂੰ ਬੇਨਤੀ ਲਾਵਾਂਗੇ, ਜੇ ਜ਼ੀਰੋ ਆਵਰ ਸਾਨੂੰ ਮੌਕਾ ਦਿੱਤਾ ਉਹਨਾਂ ਨੇ ਗੱਲ ਕਰਨ ਦਾ, ਤਾਂ ਜ਼ਰੂਰ ਪੰਜਾਬ ਦੇ ਲੋਕਾਂ ਦੇ ਸਿਹਤ ਪੱਖੀ ਗੱਲ ਕਰਾਂਗੇ, ਬੁੱਢੇ ਨਾਲੇ ਤੇ ਹੀ ਗੱਲ ਕਰਾਂਗੇ।
ਸਰ,
ਤੇ ਨਹੀਂ ਜ਼ਿੰਮੇਵਾਰ ਸਾਡੀ ਸਰਕਾਰ ਦੇ, ਅਸੀਂ ਖੜੇ ਆ, ਅਸੀਂ ਜਵਾਬਦੇਹ ਆ ਲੋਕਾਂ ਨੂੰ। ਸਰਕਾਰ ਦਾ ਇੱਕ ਨੁਮਾਇੰਦਾ ਜਵਾਬਦੇਹ ਆ ਨਾ ਲੋਕਾਂ ਨੂੰ, ਸਰਕਾਰ ਦਾ ਹੀ ਇੱਕ ਪਾਰਟ ਮੈਂ ਖੜਾ ਨਾ ਉਰੇ।
ਅਧਿਕਾਰੀਆਂ ਤੋਂ ਕੰਮ ਤਾਂ ਸਰਕਾਰ ਨਹੀਂ ਕਰਾਉਣਾ ਸਰ।
ਮੈਂ ਉਹੀ ਅਸੀਂ ਫਿਰ ਕਰਾ ਰਹੇ ਆ। ਦੇਖੋ ਨਾ, ਅਫਸਰਾਂ ਨੇ ਕਰਨਾ, DPR ਉਹਨਾਂ ਨੇ ਬਣਾਉਣੀ ਆ, ਠੀਕ ਹੈ, ਪ੍ਰੋਜੈਕਟ ਰਿਪੋਰਟਾਂ ਉਹਨਾਂ ਨੇ ਤਿਆਰ ਕਰਨੀਆਂ, ਟੈਂਡਰ ਉਹਨਾਂ ਨੇ ਲਗਾਣੇ ਆ।
ਨਹੀਂ ਲੱਗਦਾ ਨਹੀਂ।
ਕੀ ਹੋ ਗਿਆ ਉਹਨੂੰ ਦੁਬਾਰਾ ਫੇਰ ਵਰਲਡ ਬੈਂਕ ਦੇ ਵਿੱਚ 1400 ਜਿਹੜਾ ਸਾਡਾ ਕਰੋੜ ਦਾ ਕੰਮ ਆ, ਬੈਕ ਐਂਟਰੀ ਤੋਂ ਪਤਾ ਨਹੀਂ ਕਿਹੜੇ ਅਫਸਰ ਉਹਨੂੰ ਲਿਆਏ। ਇੱਕ ਕੋਈ ਪਾਰੂਲ ਗੋਇਲ ਐਸਸੀ ਉਹਨੂੰ ਲਿਆਏ, ਜਿਹੜੇ ਬੁੱਢੇ ਨਾਲੇ ਨੂੰ ਜਿਨ੍ਹਾਂ ਨੇ ਸਾਰਾ ਦੁਰਸ਼ਿਤ ਕੀਤਾ, ਉਹੀ ਬੰਦੇ ਅੱਜ ਫਿਰ ਅਹਿਮ ਅਹੁਦਿਆਂ ਤੇ ਆ ਰਹੇ ਆ। ਇਹੀ ਗੱਲਾਂ ਸੋਚਣ ਵਾਲੀਆਂ ਨੇ ਵੀ ਬੈਕਡੋਰ ਇਹ ਕਾਲੀ ਜਿਹੜੀਆਂ ਬਲੈਕ ਸ਼ੀਪਸ ਨੇ, ਜਿਹੜੀਆਂ ਕਿ ਸਾਡੇ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲੱਗੀਆਂ ਹੋਈਆਂ ਨੇ।
ਵੀ ਲੱਗੀਆਂ, ਤੁਸੀਂ ਵੀ ਲੱਗੇ ਹੋਏ ਹੋ ਲਗਾਤਾਰ ਹੁਣ।
ਬਿਲਕੁਲ। ਇੱਥੇ ਦੇਖੋ, ਗੱਲ ਇਹ ਆ, ਜਥੇਬੰਦੀਆਂ ਵੀ ਇਸੇ ਕੰਮ ਨੂੰ ਲੱਗੀਆਂ ਹੋਈਆਂ ਨੇ, ਉਹ ਆਪਣਾ ਰੋਲ ਅਦਾ ਕਰ ਰਹੀਆਂ ਨੇ, ਸਰਕਾਰ ਨੇ ਆਪਣਾ ਰੋਲ ਅਦਾ ਕਰਨਾ ਹੈਗਾ। ਔਰ ਮੈਂ ਇੱਕ ਇੱਥੇ ਸੱਚੀ ਧਰਤੀ ਤੇ ਖੜ ਕੇ ਇਸ ਚੀਜ਼ ਦਾ ਮੈਂ ਕਸਮ ਖਾਨਾ ਆਪਣੇ ਮੀਡੀਆ ਸਾਹਮਣੇ ਕਿ ਜਦੋਂ ਤੱਕ ਇਹ ਬੁੱਢੇ ਨਾਲੇ ਦੀ ਅਫਸਰ ਸਫਾਈ ਨਹੀਂ ਕਰਨਗੇ, ਜਿਹੜੀਆਂ ਗਲਤ ਡਾਈਂਗਾਂ ਦਾ, ਜਿਹੜੀਆਂ ਕਿ ਬਿਲਕੁਲ ਸੀਟੀਪੀ ਤੋਂ ਬਾਹਰ ਨੇ, STP ਤੋਂ ਬਾਹਰ ਨੇ, ਡਾਇਰੈਕਟ ਉਹਨਾਂ ਦਾ ਪਾਣੀ ਵਿੱਚ ਗਿਰਦਾ ਉਹਨਾਂ ਦਾ, ਪਲੱਸ ਹੋਰ ਜਿਹੜੇ ਜ਼ਿੰਮੇਵਾਰ ਇੱਥੋਂ ਦੇ ਮਤਲਬ ਹੋਣਗੇ ਲੋਕ, ਉਹਨਾਂ ਵਾਸਤੇ ਬਿਲਕੁਲ ਮੇਰੀ ਹੱਥ ਬੰਨ੍ਹ ਕੇ ਬੇਨਤੀ, ਕਿਰਪਾ ਕਰਕੇ ਪੰਜਾਬ ਦੇ ਉੱਤੇ ਤਰਸ ਖਾਓ, ਪੰਜਾਬ ਦੀ ਨੌਜਵਾਨੀ ਤੇ ਤਰਸ ਖਾਓ, ਪੰਜਾਬ ਦੀਆਂ ਫਸਲਾਂ ਤੇ ਤਰਸ ਖਾਓ। ਇਹ ਨਸਲਾਂ ਔਰ ਫਸਲਾਂ ਸਾਡੀਆਂ ਦੋਨੋਂ ਖਰਾਬ ਹੋ ਰਹੀਆਂ ਨੇ, ਇਹਨਾਂ ਨੂੰ ਬਚਾਉਣਾ ਸਾਡੀ ਆਪਣੀ ਨੈਤਿਕ ਜ਼ਿੰਮੇਵਾਰੀ ਆ ਤੇ ਇਸ ਨੂੰ ਬਚਾਉਣ ਲਈ ਆਓ ਆਪਾਂ ਰਲ ਕੇ ਸਾਰੇ।
ਸਰ, ਇੱਕੋ ਗੱਲ।
ਸਰ, ਅਫਸਰਾਂ ਉੱਤੇ ਕਾਰਵਾਈ ਹੋ।